ਬਿੱਟੂ ਸਾਹਿਬ ਚਲੇ ਗਏ ਬੀਜੇਪੀ ਦੇ ਵਿੱਚ ਤੇ ਜਾ ਕੇ ਜਿਨ੍ਹਾਂ ਨਾਲ ਰੋਜ਼ ਰੋਟੀ ਖਾਂਦੇ ਸੀ ਉਹਨਾਂ ਦੇ ਉੱਤੇ ਹੀ ਮੂੰਹ ਤਾਂਹ ਕਰਕੇ ਥੁੱਕਣ ਲੱਗ ਗਏ।
ਬੀਜੇਪੀ 'ਚ।
ਦੇਖੋ, ਰਵਨੀਤ ਬਿੱਟੂ ਨਾਮ ਬਹੁਤ ਵੱਡਾ ਹੈ ਪਰ ਸ਼ਾਇਦ ਐਤਕੀ ਦਰਸ਼ਨ ਛੋਟੇ ਨਾ ਹੋ ਜਾਣ ਕਿ ਦੋ ਵਾਰ ਐਮਪੀ ਬਣੇ, ਕੀਤਾ ਕੁਛ ਨਹੀਂ ਲੁਧਿਆਣੇ ਵਾਸਤੇ।
ਜੀ, ਜੀ,
ਇਹ ਜਿਹੜੀਆਂ ਗਿਣਾ ਦਿੰਦੇ ਆ ਰਵਨੀਤ ਬਿੱਟੂ, ਕੋਈ ਮੈਜੋਰ ਮੇਜਰ ਵੱਡੀ ਚੀਜ਼ ਜਿਹੜੀ ਹੈ, ਹਰਸਿਮਰਤ ਬਾਦਲ ਠੋਕ ਕੇ ਕਹਿੰਦੇ ਨਾ ਕਿ ਮੈਂ ਏਮਜ਼ ਲੈ ਕੇ ਆਈ ਹਾਂ।
ਏਮਜ਼ ਲੈ ਕੇ ਜੀ,
ਰਵਨੀਤ ਬਿੱਟੂ ਜਦੋਂ ਗਿਣਾਉਣ ਬਹਿੰਦੇ ਨਾ, ਉਹ ਨਾਲੀਆਂ ਸੀਵਰ ਤੇ ਬਹਿ ਜਾਂਦੇ, ਉਸ ਤੋਂ ਬਾਅਦ ਗਾਂਹ ਨਹੀਂ ਤੁਰਦੇ। ਮੇਰੇ ਇੰਟਰਵਿਊ 'ਚ ਉਹਨਾਂ ਨੇ ਇੱਕ ਵਾਰ ਕਿਹਾ ਸੀ ਕਿ ਟੋਲ ਪਲਾਜ਼ਾ ਚੁਕਾਊਂਗਾ ਲਾਡੋਵਾਲ ਵਾਲਾ, ਚੁਕਾਇਆ ਨਹੀਂ। ਰਵਨੀਤ ਬਿੱਟੂ ਦੀਆਂ ਆਪਦੀਆਂ ਗੱਡੀਆਂ ਤਾਂ ਟੂੰ ਟੂੰ ਕਰਕੇ, ਕਿਉਂਕਿ ਸਿਕਿਉਰਿਟੀ ਵੱਡੀ ਮਿਲੀ ਹੈ, ਹੁਣ ਤਾਂ ਵੈਸੇ ਹੀ ਦੇਸ਼ ਦੀ ਸਭ ਤੋਂ ਵੱਡੀ ਪਾਰਟੀ 'ਚ ਤਾਕਤਵਰ ਨੇ।
ਪਾਰਟੀ 'ਚ ਜੀ।
ਇਹ ਜਿੱਤ ਜਾਣ ਭਾਵੇਂ ਹਾਰ ਜਾਣ, ਇਹ ਰਹਿਣਾ ਇਹਨੇ ਤਾਕਤਵਰ ਹੀ ਹੈ ਰਵਨੀਤ ਬਿੱਟੂ ਨੇ। ਔਰ ਜਦੋਂ ਕਾਂਗਰਸ 'ਚ ਸੀ ਉਦੋਂ ਹੀ ਬਹੁਤ ਕਲੋਜ਼ ਸੀ, ਕਹਿੰਦੇ ਰਵਨੀਤ ਬਿੱਟੂ ਦੀ ਅੰਦੋਲਨ ਦੇ ਦੌਰਾਨ ਅਮਿਤ ਸ਼ਾਹ ਨਾਲ ਦਿਹਾੜੀ 'ਚ ਦੋ ਵਾਰੀ ਗੱਲ ਹੋ ਜਾਂਦੀ ਹੁੰਦੀ ਸੀ।
ਮੱਕੜ ਸਾਹਿਬ, ਜਿਵੇਂ ਜਿਵੇਂ ਇਲੈਕਸ਼ਨਾਂ ਦੇ ਦਿਨ ਨੇੜੇ ਆਉਂਦੇ ਜਾ ਰਹੇ ਨੇ, ਉਵੇਂ ਉਵੇਂ ਹਰ ਇੱਕ ਸੀਟ ਦਾ ਚਾਅ ਲੋਕਾਂ ਦੇ ਵਿੱਚ ਵੱਧਦਾ ਜਾ ਰਿਹਾ ਹੈ, ਚਾਹੇ ਉਹ ਬਠਿੰਡਾ ਹੋਵੇ, ਖਡੂਰ ਸਾਹਿਬ ਹੋਵੇ। ਗੱਲ ਕਰਾਂਗੇ ਲੁਧਿਆਣੇ ਦੀ ਸੀਟ ਦੀ। ਰਾਜਾ ਵੜਿੰਗ ਕਾਂਗਰਸ ਪ੍ਰਧਾਨ ਨੇ ਪੰਜਾਬ ਦੇ, ਉਹ ਆਪ ਉਤਰੇ ਨੇ। ਉਧਰੋਂ ਰਵਨੀਤ ਬਿੱਟੂ ਕਾਂਗਰਸ ਛੱਡ ਕੇ ਬੀਜੇਪੀ 'ਚ ਗਏ ਨੇ। ਉਧਰੋਂ ਚਰਚਾ ਹੋ ਰਹੀ ਹੈ ਕਿ ਬੈਂਸ ਵੀ ਇਲੈਕਸ਼ਨ ਲੜਨ ਦੀ ਤਿਆਰੀ 'ਚ ਹੈ। ਕਿਵੇਂ ਦੇਖਦੇ ਹੋ ਇਸ ਸੀਟ ਨੂੰ?
ਦੇਖੋ, ਰਵਨੀਤ ਬਿੱਟੂ ਨਾਮ ਬਹੁਤ ਵੱਡਾ ਹੈ ਪਰ ਸ਼ਾਇਦ ਐਤਕੀ ਦਰਸ਼ਨ ਛੋਟੇ ਨਾ ਹੋ ਜਾਣ।
ਜੀ, ਬਿਲਕੁਲ।
ਇੱਕ ਤਾਂ ਇਹ ਹੈ ਕਿ ਦੋ ਵਾਰ ਐਮਪੀ ਬਣੇ, ਕੀਤਾ ਕੁਛ ਨਹੀਂ ਲੁਧਿਆਣੇ ਵਾਸਤੇ।
ਜੀ,
ਇਹ ਜਿਹੜੀਆਂ ਗਿਣਾ ਦਿੰਦੇ ਆ ਰਵਨੀਤ ਬਿੱਟੂ, ਕੋਈ ਮੈਜੋਰ ਮੇਜਰ ਵੱਡੀ ਚੀਜ਼ ਜਿਹੜੀ ਹੈ, ਹਰਸਿਮਰਤ ਬਾਦਲ ਠੋਕ ਕੇ ਕਹਿੰਦੇ ਨਾ ਕਿ ਮੈਂ ਏਮਜ਼ ਲੈ ਕੇ ਆਈ ਹਾਂ, ਕਹਿੰਦੇ ਆ ਨਾ।
ਏਮਜ਼ ਲੈ ਕੇ ਜੀ, ਬਿਲਕੁਲ।
ਐਵੇਂ ਹੀ ਸਿਮਰਨਜੀਤ ਮਾਨ ਨੇ ਕਿਹਾ ਕਿ ਮੈਂ ਕਰੋੜਾਂ ਰੁਪਈਆ ਲੈ ਕੇ ਆਇਆ ਔਰ ਮੈਂ ਕੰਮ ਕਰਾ ਰਿਹਾ। ਕੱਲ ਪਰਸੋਂ ਮੈਂ ਉਹਨਾਂ ਦੀ ਇੰਟਰਵਿਊ ਸੁਣ ਰਿਹਾ ਸੀ।
ਜੀ
ਰਵਨੀਤ ਬਿੱਟੂ ਜਦੋਂ ਗਿਣਾਉਣ ਬਹਿੰਦੇ ਨਾ, ਉਹ ਨਾਲੀਆਂ ਸੀਵਰ ਤੇ ਬਹਿ ਜਾਂਦੇ, ਉਸ ਤੋਂ ਬਾਅਦ ਗਾਂਹ ਨਹੀਂ ਤੁਰਦੇ। ਮੇਰੇ ਇੰਟਰਵਿਊ 'ਚ ਉਹਨਾਂ ਨੇ ਇੱਕ ਵਾਰ ਕਿਹਾ ਸੀ ਕਿ ਟੋਲ ਪਲਾਜ਼ਾ ਚੁਕਾਊਂਗਾ ਲਾਡੋਵਾਲ ਵਾਲਾ, ਚੁਕਾਇਆ ਨਹੀਂ।
ਜੀ,
ਉਹ ਰੇਟ ਵੱਧ ਗਿਆ ਉਹਦੇ ਨਾਲੋਂ।
ਬਿਲਕੁਲ।
ਕਿੰਨੇ ਲੱਗਦੇ, ਦੋ ਸੌ ਅੱਸੀ ਕਿ ਤਿੰਨ ਸੌ ਇੱਕ ਪਾਸੇ ਦੇ?
ਇਹੋ ਜਿਹਾ ਹੀ ਕੁਛ ਹੈ
ਤਿੰਨ ਸੌ ਰੁਪਈਆ ਬੰਦੇ ਨੂੰ ਦੇਣਾ ਪੈਂਦਾ। ਉਹ ਰਵਨੀਤ ਬਿੱਟੂ ਦੀਆਂ ਆਪਦੀਆਂ ਗੱਡੀਆਂ ਤਾਂ ਟੂੰ ਟੂੰ ਕਰਕੇ, ਕਿਉਂਕਿ ਸਿਕਿਉਰਿਟੀ ਵੱਡੀ ਮਿਲੀ ਹੈ, ਹੁਣ ਤਾਂ ਵੈਸੇ ਹੀ ਦੇਸ਼ ਦੀ ਸਭ ਤੋਂ ਵੱਡੀ ਪਾਰਟੀ 'ਚ ਤਾਕਤਵਰ ਨੇ।
ਪਾਰਟੀ 'ਚ ਜੀ।
ਇਹ ਜਿੱਤ ਜਾਣ ਭਾਵੇਂ ਹਾਰ ਜਾਣ, ਇਹ ਰਹਿਣਾ ਇਹਨੇ ਤਾਕਤਵਰ ਹੀ ਹੈ ਰਵਨੀਤ ਬਿੱਟੂ ਨੇ, ਕਿਉਂਕਿ ਅਮਿਤ ਸ਼ਾਹ ਦੇ ਬਹੁਤ ਕਲੋਜ਼ ਨੇ ਔਰ ਜਦੋਂ ਕਾਂਗਰਸ 'ਚ ਸੀ ਉਦੋਂ ਹੀ ਬਹੁਤ ਕਲੋਜ਼ ਸੀ।
ਜੀ,
ਕਹਿੰਦੇ ਰਵਨੀਤ ਬਿੱਟੂ ਦੀ ਅੰਦੋਲਨ ਦੇ ਦੌਰਾਨ ਅਮਿਤ ਸ਼ਾਹ ਨਾਲ ਦਿਹਾੜੀ 'ਚ ਦੋ ਵਾਰੀ ਗੱਲ ਹੋ ਜਾਂਦੀ ਹੁੰਦੀ ਸੀ, ਜਦੋਂ ਇਹ ਕਾਂਗਰਸ 'ਚ ਸੀਗੇ ਉਦੋਂ ਦੀ, ਜਦੋਂ ਪੱਗ ਲਾਹੀ ਸੀ ਉੱਥੇ ਇਹਨਾਂ ਦੀ ਕਿਸਾਨ ਅੰਦੋਲਨ 'ਚ।
ਜੀ,
ਉਹ ਮੈਨੂੰ ਲੱਗਦਾ ਕਿ ਪਲਾਨ ਹੀ ਕੀਤਾ ਆਪ ਹੀ ਵੀ ਮੈਂ ਇਸ ਤਰੀਕੇ ਨਾਲ ਆਪਦੇ ਆਪ ਤੇ ਕਰਾ ਲਾਂ। ਤਾਂ ਇਹ ਬਹੁਤ ਵੱਡਾ ਸਵਾਲ ਰਵਨੀਤ ਬਿੱਟੂ ਤੇ ਰਿਹਾ।
ਰਵਨੀਤ ਬਿੱਟੂ ਅਕਸਰ ਆਪਦੇ ਦਾਦਾ ਜੀ ਕਰਕੇ ਘਿਰਦੇ ਰਹਿੰਦੇ ਆ।
ਜੀ।
ਉਹਨਾਂ ਦੇ ਦਾਦਾ ਜੀ ਬੇਅੰਤ ਸਿੰਘ, ਜਿਨ੍ਹਾਂ ਨੂੰ ਜਿਹੜਾ ਸਿੰਘਾਂ ਨੇ ਉਹ ਮਾਰ ਦਿੱਤਾ ਸੀਗਾ, ਕਿਉਂਕਿ ਉਹਨਾਂ ਤੇ ਦੋਸ਼ ਸੀ ਕਿ ਪੱਚੀ ਹਜ਼ਾਰ ਤੋਂ ਵੱਧ ਨੌਜਵਾਨ, ਪੰਜਾਬ ਦੀ ਜਵਾਨੀ, ਪੰਜਾਬ ਦੀ ਇੱਕ ਪੀੜ੍ਹੀ ਉਹ ਬੰਦਾ ਖਾ ਗਿਆ ਏ, ਉਹਨਾਂ ਤੇ ਦੋਸ਼ ਸੀਗਾ ਰਵਨੀਤ ਬਿੱਟੂ ਦੇ ਉੱਤੇ, ਦਾਦੇ ਦੇ ਉੱਤੇ।
ਜੀ ਜੀ ਜੀ।
ਇਹ ਅਕਸਰ ਹੀ ਜਦੋਂ ਸੋਸ਼ਲ ਮੀਡੀਆ ਤੇ ਆਉਂਦੇ ਆ, ਭਾਵੇਂ ਵੋਟਾਂ ਲੈ ਜਾਂਦੇ, ਉਹਦਾ ਕਾਰਨ ਇਹ ਹੈ ਕਿ ਹੁਣ ਤੱਕ ਉਹ ਇਸ ਗੱਲ ਨੂੰ ਯੂਜ਼ ਕਰ ਕਰਕੇ, ਕਿਉਂਕਿ ਲੁਧਿਆਣਾ ਜਿਹੜਾ ਉਹ ਮੋਸਟ ਸੈਕੂਲਰ ਜਿਹੜਾ ਲੋਕ ਸਭਾ ਕਨਸਟੀਟੂਐਂਸੀਆਂ ਚੋਂ ਇੱਕ ਹੈ।
ਜੀ।
ਇੱਥੇ ਤੁਹਾਨੂੰ ਹਰ ਵਰਗ ਦਾ ਬੰਦਾ ਇਸ ਕਨਸਟੀਟੂਐਂਸੀ 'ਚ ਮਿਲਦਾ ਹੈ। ਜੇ ਤੁਸੀਂ ਦਾਖਾਂ ਜਾਓ ਤਾਂ ਪੰਥਕ ਵੋਟ ਵੀ ਮਿਲੂਗਾ। ਜਗਰਾਉਂ ਦੇ ਵਿੱਚ ਉਹ ਤੁਹਾਨੂੰ ਦੇਖੋ ਕਿ ਪਿੰਡਾਂ 'ਚ ਦਲਿਤ ਵੋਟ ਬਹੁਤ ਗਿਣਤੀ ਦੇ ਵਿੱਚ ਮਿਲਦਾ ਹੈ। ਗਿੱਲ ਹਲਕਾ ਜਿਹੜਾ ਉਹ ਨਿਰੋਲ ਪੇਂਡੂ ਹਲਕਾ, ਆ ਤਾਂ ਉਹ ਸ਼ਹਿਰ 'ਚ ਹੀ ਗਿਆ ਹੁਣ, ਸ਼ਹਿਰ ਦੀਆਂ ਸੀਟਾਂ 'ਚ ਹਿੰਦੂ ਵੋਟ ਬਹੁਤ ਜ਼ਿਆਦਾ ਹੈ, ਤਾਂ ਇਹ ਇਮੋਸ਼ਨਲੀ ਲੋਕਾਂ ਨੂੰ ਇਸ ਤਰੀਕੇ ਨਾਲ ਯੂਜ਼ ਕਰਦੇ ਰਹੇ ਆ।
ਜੀ।
ਬੜਾ ਇਹ ਕਿਹਾ ਜਾਂਦਾ ਸੀਗਾ ਕਿ ਇਹਨਾਂ ਦੀ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਵੀ ਦੋਸਤੀ ਹੈ।
ਜੀ।
ਭਗਵੰਤ ਮਾਨ ਹੋਣਾ ਨੇ ਜਦੋਂ ਗੱਲ ਚੱਲੀ ਸੀ ਅਨਮੋਲ ਕਵਾਤਰਾ ਜਿਹੜਾ ਉਹਨੂੰ ਕੈਂਡੀਡੇਟ ਲਿਆ ਰਹੇ ਹੈ, ਤਾਂ ਲੋਕਾਂ ਨੇ ਕਿਹਾ ਕਿ ਸੈਟਿੰਗ ਹੋਈ ਲੱਗਦੀ ਹੈ ਕਿ ਅਨਮੋਲ ਕਵਾਤਰਾ ਇਹਨੂੰ ਲੈ ਆਂਦਾ ਤੇ ਅਨਮੋਲ ਕਵਾਤਰਾ ਕਮਜ਼ੋਰ ਕੈਂਡੀਡੇਟ ਹੋਊਗਾ, ਬਿੱਟੂ ਜਿੱਤ ਜਾਣਗੇ। ਪਰ ਬਿੱਟੂ ਸਾਹਿਬ ਚਲੇ ਗਏ ਬੀਜੇਪੀ ਦੇ ਵਿੱਚ ਤੇ ਜਾ ਕੇ ਜਿਨ੍ਹਾਂ ਨਾਲ ਰੋਜ਼ ਰੋਟੀ ਖਾਂਦੇ ਸੀ ਉਹਨਾਂ ਦੇ ਉੱਤੇ ਹੀ ਮੂੰਹ ਤਾਂਹ ਕਰਕੇ ਥੁੱਕਣ ਲੱਗ ਗਏ।
ਜੀ। ਬੀਜੇਪੀ ਚ
ਰਾਜਾ ਵੜਿੰਗ ਸਰਪ੍ਰਾਈਜ਼ ਦੇ ਤੌਰ ਤੇ ਆਏ,
ਮੈਂ ਉਮੀਦ ਹੀ ਨਹੀਂ ਕਰ ਰਿਹਾ ਸੀ ਕਿ ਵੀ ਰਾਜਾ ਵੜਿੰਗ ਇਸ ਲੁਧਿਆਣਾ ਕੋ
ਉਮੀਦ ਨਹੀਂ ਕਰ ਰਿਹਾ ਸੀ ਕੋਈ। ਚਰਚਾਵਾਂ ਚੱਲ ਰਹੀਆਂ ਸੀਗੀਆਂ ਕਿ ਸ਼ਾਇਦ ਸਿਮਰਨਜੀਤ ਬੈ ਸਿਮਰਜੀਤ ਬੈਂਸ ਨੂੰ ਕਾਂਗਰਸ ਜੁਆਇਨ ਕਰਾ ਰਹੀ ਹੈ, ਕਾਂਗਰਸ 'ਚ ਜਾ ਰਹੇ ਹੈ, ਹੋਰ ਦੋ ਤਿੰਨ ਨਾਮ ਨਾਵਾਂ ਤੇ ਚਰਚਾ। ਫਿਰ ਭਾਰਤ ਭੂਸ਼ਣ ਆਸ਼ੂ ਦਾ ਨਾਮ ਬੜੀ ਦੇਰ ਚੱਲਿਆ, ਪਰ ਮੈਨੂੰ ਲੱਗਦਾ ਕਿ ਜਿਹੜਾ ਉਹਨਾਂ ਤੇ ਦੋਸ਼ ਲੱਗੇ ਕਰਪਸ਼ਨ ਦੇ, ਤਾਂ ਦਿੱਲੀ ਨਹੀਂ ਚਾਹੁੰਦੀ ਸੀ ਕਿ ਭਾਰਤ ਭੂਸ਼ਣ ਆਸ਼ੂ ਨੂੰ ਲਾਇਆ ਜਾਵੇ ਚੋਣ ਮੈਦਾਨ 'ਚ। ਰਾਜਾ ਵੜਿੰਗ ਦੇ ਆਉਣ ਨਾਲ ਰਵਨੀਤ ਬਿੱਟੂ ਦੇ ਚਿਹਰੇ ਦਾ ਰੰਗ ਬਦਲ ਗਿਆ।
ਜੀ।
ਜਿਹੜਾ ਰਾਜਾ ਵੜਿੰਗ ਦਾ ਹੋਇਆ ਰੋਡ ਸ਼ੋਅ, ਉਹਨੇ ਸਾਰੀ ਕਲੈਰਿਟੀ ਪਿਕਚਰ ਦੀ ਦਿੱਤੀ ਕਿ ਮੁਕਾਬਲਾ ਬਹੁਤ ਸਖਤ ਹੈ।
ਜੀ।
ਇਹ ਕਲੀਅਰ ਜਿੱਤ ਦਾ ਜਿਹੜਾ ਭੁਲੇਖਾ ਕੋਈ ਵੀ ਕੈਂਡੀਡੇਟ ਨਾ ਪਾਲ ਕੇ ਚੱਲੇ, ਇਹ ਗੱਲ ਦੀ ਕਲੈਰਿਟੀ ਰਵਨੀਤ ਬਿੱਟੂ ਨੂੰ ਰੋਡ ਸ਼ੋਅ ਤੋਂ ਹੋਈ ਕਿ ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਕਾਂਗਰਸ ਦੇ ਵਰਕਰਸ, ਕਿਉਂਕਿ ਕਾਂਗਰਸ ਤਾਂ ਪਾਰਟੀ ਦਾ ਸਟਰੋਂਗ ਹੈ ਨਾ, ਕਾਂਗਰਸ ਪਾਰਟੀ ਭਾਵੇਂ ਆ ਚੋਣਾਂ ਨੂੰ ਤੁਸੀਂ ਬਾਈ ਦੀਆਂ ਚੋਣਾਂ ਨੂੰ ਇੱਕ ਪਾਸੇ ਰੱਖੋ, ਕਿਉਂਕਿ ਸਾਰੇ ਪੰਜਾਬ 'ਚ ਹੀ ਕੀ ਹਾਲ ਬਣਿਆ ਤੁਸੀਂ ਇਹ ਦੇਖੋ ਨਾ।
ਪਾਰਟੀ ਦਾ ਸਟਰੋਂਗ ਹੈ ਜੀ, ਪੂਰੇ ਇੰਡੀਆ 'ਚ ਹੀ ਉਹ ਹਾਲਾਤ ਬਣੇ
ਇੱਕ ਪਾਸੇ ਤੁਹਾਡੇ ਕੋਲੇ ਕੁਲਦੀਪ ਵੈਦ ਕੰਮ ਕਰਦੇ ਰਹੇ ਗਿੱਲ ਹਲਕੇ ਦੇ ਵਿੱਚ, ਤੁਹਾਡੇ ਕੋਲੇ ਸੰਜੇ ਤਲਵਾੜ, ਭਰਤ ਭੂਸ਼ਣ ਆਸ਼ੂ, ਡਾਵਰ ਪਰਿਵਾਰ, ਪਾਂਡੇ ਪਰਿਵਾਰ, ਇਹ ਉਹ ਪਰਿਵਾਰ ਨੇ ਸਾਰੇ ਜਿਹੜੇ ਕਾਂਗਰਸ ਵਾਸਤੇ ਲੰਮੇ ਸਮੇਂ ਤੋਂ ਤੀਹ ਤੀਹ ਸਾਲ, ਪੰਜ ਵਾਰੀ ਵਿਧਾਇਕ ਰਹੇ, ਰਕੇਸ਼ ਪਾਂਡੇ ਉਹਨਾਂ ਦੇ ਪਿਤਾ ਵਿਧਾਇਕ ਰਹੇ, ਤਿੰਨ ਵਾਰੀ ਡਾਵਰ ਵਿਧਾਇਕ ਰਹੇ।
ਜੀ। ਜੀ,
ਤੁਸੀਂ ਦੇਖੋ ਸੰਜੇ ਤਲਵਾੜ ਜਿੱਤੇ, ਭਰਤ ਭੂਸ਼ਣ ਆਸ਼ੂ ਦੀ ਲੋਕਲ ਪੋਲਿਟਿਕਸ ਬਹੁਤ ਸਟਰੋਂਗ ਹੈ, ਉਹ ਆਪਣਾ ਇੱਕ ਵੋਟ ਬੈਂਕ ਲੈ ਕੇ ਚੱਲਦੇ ਆ।
ਜੀ।
ਜਿੱਤ ਹਾਰ ਤਾਂ ਚਲੋ ਸਿਆਸਤਦਾਨ ਦੀ ਬਣਨੀ ਹੈ, ਪਰ ਕਾਂਗਰਸ ਕੋਲੇ ਕਾਡਰ ਵੋਟ ਤਾਂ ਬਹੁਤ ਸਟਰੋਂਗ ਹੈ ਨਾ।
ਜੀ।
ਬੀਜੇਪੀ ਕੋਲੇ ਵੀ ਕਾਡਰ ਵੋਟ ਹੈਗਾ, ਸੱਤਰ ਅੱਸੀ ਹਜ਼ਾਰ ਵੋਟ ਜਿਹੜਾ ਬੀਜੇਪੀ ਆਪਦਾ ਘਰੋਂ ਲੈ ਕੇ ਚੱਲਦੀ ਹੈ। ਔਰ ਕਿਸੇ ਵੇਲੇ ਤਾਂ ਪੰਜਾਬ ਦੇ ਵਿੱਚ ਬੀਜੇਪੀ ਚਲਦੀ ਜਿਹੜੀ ਹੈ, ਸਤਪਾਲ ਗੁਸਾਈ ਵਰਗੇ ਵੱਡੇ ਲੀਡਰ ਬੀਜੇਪੀ ਦੇ ਜਿਹੜੇ ਅਟਲ ਬਿਹਾਰੀ ਵਾਜਪਾਈ ਹੋਣਾ ਤੱਕ ਦੇ ਨਾਲ ਚੱਲਦੇ ਰਹੇ, ਉਹ ਲੀਡਰ ਪੰਜਾਬ 'ਚ ਬੀਜੇਪੀ ਨੇ ਦਿੱਤੇ।
ਜੀ
ਬੀਜੇਪੀ ਦਾ ਵੋਟਰ ਹੈਗਾ, ਪਰ ਬਿੱਟੂ ਨੂੰ ਉਹ ਵੋਟਰ ਲਾਈਕ ਕਰ ਰਿਹਾ ਕਿ ਨਹੀਂ, ਔਰ ਉਹ ਫੈਕਟਰ। ਔਰ ਇੱਕ ਗੱਲ ਕਲੀਅਰ ਹੈ ਕਿ ਇਸ ਵਾਰ ਜਿਹੜਾ ਰਾਮ ਮੰਦਰ ਫੈਕਟਰ ਹੈ ਉਹ ਲੁਧਿਆਣਾ ਦੀ ਸੀਟ ਤੇ ਬਹੁਤ ਵੱਡਾ ਫੈਕਟਰ ਹੈ, ਕਿਉਂਕਿ ਬਹੁਤ ਗਿਣਤੀ ਜਿਹੜੇ ਹਿੰਦੂ ਪਰਿਵਾਰ ਨੇ ਉਹ ਚਾਹੁੰਦੇ ਆ, ਉਹ ਵੋਟ ਰਵਨੀਤ ਬਿੱਟੂ ਖਿੱਚ ਕੇ ਲਿਜਾ ਸਕਦੇ ਆ।
ਜੀ।
ਪਰ ਔਨ the other hand ਉਹ ਵੋਟਰ ਕਾਂਗਰਸੀ, ਕਿਉਂਕਿ ਜਿਹੜਾ ਪੰਜਾਬ ਦਾ ਹਿੰਦੂ ਵੋਟਰ ਸੀ ਉਹ ਕਾਂਗਰਸ ਨੂੰ ਹਮੇਸ਼ਾ ਭੁਗਤਦਾ ਆਇਆ।
ਜੀ।
ਇਹ ਇੰਟਰਸਟਿੰਗ ਹੈ, ਜੇ ਕੈਂਡੀਡੇਟ ਕਮਜ਼ੋਰ ਹੁੰਦਾ ਤਾਂ ਸ਼ਾਇਦ ਰਵਨੀਤ ਬਿੱਟੂ ਕੋਲੇ ਐਜ ਹੁੰਦਾ, ਕੈਂਡੀਡੇਟ ਬਰਾਬਰ ਦਾ ਆ ਗਿਆ।
ਜੀ।
ਮੈਂ ਤਾਂ ਕਹਿੰਦਾ ਕਿ ਰਾਜਾ ਵੜਿੰਗ ਪ੍ਰਧਾਨ ਵੀ ਨੇ ਪੰਜਾਬ ਕਾਂਗਰਸ ਦੇ, ਤੇ ਜੇ ਬਿੱਟੂ ਜੀ ਵਾਸਤੇ ਯੋਗੀ ਜੀ ਤੇ ਬਿਹਾਰ ਤੋਂ ਕਹਿੰਦੇ ਕੋਈ ਸਿੰਗਰ ਸੁੰਗਰ ਬੁਲਾ ਰਹੇ ਆ ਜਿਹੜਾ ਪ੍ਰਵਾਸੀ ਵੋਟਰ ਹੈ ਉਹਨੂੰ ਪ੍ਰਭਾਵਿਤ ਕਰਨ ਵਾਸਤੇ, ਤੇ ਫਿਰ ਕਾਂਗਰਸ ਵੀ ਬਰਾਬਰ ਦੇ ਵੱਡੇ ਲੀਡਰਸ ਆਪਦੇ ਲੁਧਿਆਣਾ ਦੇ ਵਿੱਚ ਕੈਂਪੇਨ ਵਾਸਤੇ ਲਿਆਊਗੀ।
ਜੀ।
ਇਹ ਫੋਰ ਸ਼ੋਰ ਹੈ ਕਿ ਪ੍ਰਧਾਨ ਨੂੰ ਤਾਂ ਬਚਾਉਣਾ ਹੈ ਨਾ ਉਹਨਾਂ ਨੇ, ਪ੍ਰਤਾਪ ਬਾਜਵਾ ਨੇ ਜਿਵੇਂ ਕਿਹਾ।
ਜੀ। ਬਿਲਕੁਲ।
ਇੱਕ ਫੈਕਟਰ ਹੈ ਪੱਪੀ ਪ੍ਰੈਸ਼ਰ, ਹਲਕਾ ਨਾ ਗਿਣੋ।
ਬਿਲਕੁਲ।
ਮੈਂ ਇਹ ਗੱਲ ਵਾਰ-ਵਾਰ ਕਹਿੰਦਾ, ਮੈਂ ਲੁਧਿਆਣੇ ਲੰਮਾ ਸਮਾਂ ਰਿਹਾ, ਨੋ ਡਾਊਟ ਕਿ ਜਗਰਾਉਂ, ਦਾਖਾਂ, ਗਿੱਲ ਇਹ ਤਿੰਨ ਕਨਸਟੀਟੂਐਂਸੀਆਂ ਇਹ ਨੇ ਜਿੱਥੇ ਸ਼ਾਇਦ ਪੱਪੀ ਪ੍ਰਾਸ਼ਰ ਬਾਏ ਨੇਮ ਵੱਡਾ ਚਿਹਰਾ ਨਾ ਹੋਣ, ਪਰ ਉੱਥੇ ਆਮ ਆਦਮੀ ਪਾਰਟੀ ਦਾ ਵੋਟ ਤਾਂ ਹੈ ਨਾ।
ਬਿਲਕੁਲ।
ਜਗਰਾਉਂ ਲਗਾਤਾਰ ਦੋ ਵਾਰ ਮਾਣੂਕੇ ਜਿੱਤੇ ਨੇ, ਗਿੱਲ ਹਲਕਾ ਸੰਗੋਵਾਲ ਜਿਹੜੇ ਆ ਉਹ ਵੱਡੀ ਮਾਰਜਨ ਤੋਂ ਤੁਸੀਂ ਇਹ ਦੇਖੋ ਕੁਲਦੀਪ ਵੈਦ ਹੋਣਾ ਨੂੰ ਹਰਾਉਂਦੇ ਉਹ ਜਿੱਤਦੇ ਆ। ਫਿਰ ਤੁਸੀਂ ਇਹ ਦੇਖੋ ਕਿ ਅਕਾਲੀ ਦਲ ਕੋਲੇ ਮਨਪ੍ਰੀਤ ਇਆਲੀ ਨੇ ਦਾਖਾਂ ਹਲਕੇ ਦੇ ਵਿੱਚ ਵੱਡਾ ਨਾਮ ਨੇ, ਪਰ ਉਹ ਕੀ ਹੁਣ ਉਹ ਰਣਜੀਤ ਢਿੱਲੋਂ ਵਾਸਤੇ ਭੁਗਤਣਗੇ ਕਿ ਨਹੀਂ ਭੁਗਤਣਗੇ ਵੀ ਆਪਣੇ ਆਪ ਚ, ਹਾਲਾਂਕਿ ਦੋਸਤੀ ਬਹੁਤ ਹੈ ਇਹਨਾਂ ਦੀ, ਪਿਆਰੇ ਮਿੱਤਰ ਨੇ, ਔਰ ਇਹ ਫੈਕਟਰ ਰਹੂਗਾ।
ਬਹੁਤ ਕੰਮ ਕੀਤਾ ਜੀ। ਜੀ।
ਪਰ ਸ਼ਹਿਰ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਵੋਟ ਹੈ, ਇਸ ਇਹਨੂੰ ਤੁਸੀਂ ਡਿਨਾਈ ਤਾਂ ਨਹੀਂ ਕਰ ਸਕਦੇ ਨਾ ਕਿ ਦੋ ਸਾਲ ਪਹਿਲਾਂ ਪਾਰਟੀ ਇੰਨੇ ਵੱਡੇ ਮਾਰਜਨ ਤੋਂ ਗੁਰਪ੍ਰੀਤ ਗੋਗੀ ਨੇ, ਕੁਲਵੰਤ ਸਿੱਧੂ ਨੇ, ਤੁਸੀਂ ਦੇਖੋ ਕਿ ਬਾਕੀ ਜਿੰਨੇ ਪੱਪੀ ਪ੍ਰਾਸ਼ਰ ਆਪ ਵਧੀਆ ਵੋਟ ਦੇ ਨਾਲ ਜਿੱਤਦੇ ਨੇ ਉੱਥੋਂ, ਬੱਗਾ ਨੇ, ਤਾਂ ਇਹ ਸਾਰੇ ਜਿਹੜੀ ਜਿੰਨੀਆਂ ਸੀਟਾਂ ਸਾਰੀਆਂ ਲੁਧਿਆਣੇ ਦੀਆਂ ਆਮ ਆਦਮੀ ਪਾਰਟੀ ਜਿੱਤਦੀ ਹੈ।
ਜੀ। ਵੋਟ ਹੈ ਜੀ। ਜੀ। ਬਿਲਕੁਲ।
ਇਹ ਇੱਕ ਫੈਕਟਰ ਹੈ। ਸੋ ਇੰਟਰਸਟਿੰਗ ਬਹੁਤ ਹੈ, ਮੈਨੂੰ ਲੱਗਦਾ ਹੈ ਕਿ ਬਹੁਤ ਵੱਡੇ ਮਾਰਜਨ ਤੋਂ ਕੋਈ ਵੀ ਇੱਥੋਂ ਨਹੀਂ ਜਿੱਤੂਗਾ। ਪਰ ਰਵਨੀਤ ਬਿੱਟੂ ਜੇ ਰਾਜਾ ਵੜਿੰਗ ਨਾ ਹੁੰਦੇ, ਕੋਈ ਹੋਰ ਕਮਜ਼ੋਰ ਕੈਂਡੀਡੇਟ ਹੁੰਦਾ ਤਾਂ ਸ਼ਾਇਦ ਮੈਨੂੰ ਲੱਗਦਾ ਹੈ ਕਿ ਕਹਾਣੀ ਹੋਰ ਹੁੰਦੀ, ਪਰ ਹੁਣ ਬਰਾਬਰ ਦੀ ਟੱਕਰ ਹੈ, ਭੱਜਦਿਆਂ ਨੂੰ ਵਾਹਣ ਇਹਨਾਂ ਨੂੰ ਹੁਣ ਇੱਕੋ ਜਿਹੇ ਹੋ ਗਏ ਆ।
ਹੋਰ ਹੋਣੀ।
ਰਣਜੀਤ ਢਿੱਲੋਂ ਦਾ ਜੇ ਮੈਂ ਜ਼ਿਕਰ ਕਰਾਂ ਤਾਂ ਮਿਹਨਤ ਕਰਨੀ ਪਊਗੀ। ਅਕਾਲੀ ਦਲ ਕਿਸੇ ਸਮੇਂ ਸਟਰੋਂਗ ਰਿਹਾ, ਜਦੋਂ ਗਾਲਬ ਸਾਹਿਬ ਛੱਡ ਕੇ ਆਏ ਕਾਂਗਰਸ ਇੱਧਰ, ਉਹ ਐਮਪੀ ਵੀ ਰਹੇ, ਉਹ ਦੌਰ ਰਿਹਾ। ਗਾਬੜੀਆ ਸਾਹਿਬ ਦਾ ਪੂਰਾ ਸਿੱਕਾ ਬੋਲਦਾ ਰਿਹਾ, ਮੇਅਰ ਗੋਲਵੜੀਆ ਸਾਹਿਬ ਰਹੇ ਸੀਗੇ, ਤੇ ਉਹ ਅਕਾਲੀ ਦਲ ਦਾ ਦੌਰ ਸੀਗਾ ਕਿ ਅਕਾਲੀ ਦਲ ਲੁਧਿਆਣੇ ਦੇ ਵਿੱਚ ਇੱਕ ਚੰਗੀ ਲੀਡਰਸ਼ਿਪ ਜਿਹੜੀ ਲੈ ਕੇ ਬੈਠਾ ਸੀ। ਯੂਥ ਵੀ ਛੱਡਦਾ ਛੱਡਦਾ ਛੱਡ ਗਿਆ, ਤਨਵੀਰ ਧਾਲੀਵਾਲ ਵਰਗੇ ਯੰਗਸਟਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਚਲੇ ਗਏ। ਇੱਕ ਪ੍ਰਭਜੋਤ ਧਾਲੀਵਾਲ ਨੇ ਇਕੱਲੇ ਜਿਹੜੇ ਮੈਨੂੰ ਲੱਗਦਾ ਅਜੇ ਵੀ ਇਸ ਇਲਾਕੇ 'ਚ ਰਾਏਕੋਟ, ਲੁਧਿਆਣਾ, ਇਸ ਹਲਕਿਆਂ ਦੇ ਵਿੱਚ ਉਹ ਲੜ ਰਹੇ ਆ ਆਪਦੀ ਪਾਰਟੀ ਖਾਤਰ।
ਜੀ।
ਪਰ ਅਕਾਲੀ ਦਲ ਵਾਸਤੇ ਚੁਣੌਤੀ ਆ, ਅਕਾਲੀ ਦਲ ਆਪਦਾ ਕਾਡਰ ਵੋਟ ਸਟਰੋਂਗ ਰੱਖੇ। ਔਰ ਇਸ ਜੇ ਜੇ ਮੈਂ ਇਹ ਗੱਲ ਕਹਿ ਰਿਹਾ ਇਹਨਾਂ ਚੋਣਾਂ ਦੇ ਵਿੱਚ ਕਿ ਪੰਜਾਬ ਦੀਆਂ ਬਹੁਤੀਆਂ ਸੀਟਾਂ ਤੇ ਜਿੱਥੇ ਘੱਟ ਮਾਰਜਨ ਦੀ ਲੜਾਈ ਹੋਊਗੀ, ਉੱਥੇ ਕੋਈ ਵੀ ਬਾਜੀ ਮਾਰ ਸਕਦਾ।
ਜੀ, ਬਿਲਕੁਲ।